ਸਤਿ ਸ਼੍ਰੀ ਅਕਾਲ ਜੀ, ਵੈਦਰ ਬਾय ਹਰਪ੍ਰੀਤ ਵੀਰੇ ਸਾਰੇ ਵੀਰਾਂ ਦੇ ਚੈਨਲ ਤੇ ਸਵਾਗਤ ਕਰਦੇ ਹਾਂ ਤੇ ਪੱਚੀ ਅਗਸਤ ਦੇ ਮੌਸਮ ਦੀ ਗੱਲ ਕਰਾਂਗੇ। ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਮੌਸਮ ਦੇ ਕੀ ਹਾਲਾਤ ਰਹਿਣ ਦੇ ਆਸਾਰ ਨੇ। ਤਾਂ ਚੌਵੀ ਅਗਸਤ ਨੂੰ ਕਈ ਖੇਤਰਾਂ ਵਿੱਚ ਮੀਂਹ ਦਰਜ ਕੀਤਾ ਗਿਆ। ਪੰਜਾਬ ਨਾਲ ਲੱਗਦੇ ਹਰਿਆਣਾ ਦੇ ਖੇਤਰ, ਕੁਝ ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਕਈ ਖੇਤਰਾਂ ਵਿੱਚ ਕਿਤੇ ਕਿਤੇ ਹਲਕਾ, ਕਿਤੇ ਕਿਤੇ ਦਰਮਿਆਨਾ ਤੇ ਕੁਝ ਖੇਤਰਾਂ ਵਿੱਚ ਦਰਮਿਆਨੇ ਤੋਂ ਭਾਰੀ ਮੀਂਹ ਦੇ ਝੱਟਾਂ ਵੇਖਣ ਨੂੰ ਮਿਲੀਆਂ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਡੇ ਕਿੰਨਾ ਕੁ ਮੀਂਹ ਪੈ ਗਿਆ ਕਿਤੇ ਕਿਤੇ, ਠੀਕ ਹੈ, ਕਿਸ ਤਰ੍ਹਾਂ ਦਾ ਮੌਸਮ ਰਿਹਾ ਚੌਵੀ ਅਗਸਤ ਨੂੰ। ਤੇ ਹੁਣ ਪੱਚੀ ਅਗਸਤ ਦੇ ਮੌਸਮ ਦੀ ਗੱਲ ਕਰੀ ਤਾਂ ਪੰਜਾਬ ਦੇ ਕਾਫੀ ਖੇਤਰਾਂ ਮੀਂਹ ਦੇ ਆਸਾਰ ਬਣਦੇ ਦਿਖਾਈ ਦੇ ਰਹੇ। ਤੁਸੀਂ ਜੋ ਰਡਾਰ ਸਿਸਟਮ ਵੇਖ ਸਕਦੇ ਹੋ, ਪੱਚੀ ਅਗਸਤ ਦੋ ਹਜ਼ਾਰ ਪੱਚੀ ਦਾ ਰਡਾਰ ਸਿਸਟਮ ਹੈ ਤੇ ਕਾਫੀ ਖੇਤਰਾਂ ਵਿੱਚ ਹਲਕੇ ਦਰਮਿਆਨੇ ਦੇ ਨਾਲ ਕਿਤੇ ਕਿਤੇ ਭਾਰੀ ਤੇ ਕੁਝ ਖੇਤਰਾਂ ਵਿੱਚ ਅਤੀ ਜਿਹੜਾ ਭਾਰੀ ਮੀਂਹ ਦਰਜ ਕੀਤਾ ਜਾ ਸਕਦਾ। ਖਾਸ ਤੌਰ ਤੇ ਪੱਛਮੀ ਸਰਹੱਦੀ ਇਲਾਕੇ ਹੋ ਗਏ, ਪਾਕਿਸਤਾਨ ਦੇ ਨਾਲ ਲੱਗਦੇ ਖੇਤਰ, ਕੁਝ ਪੂਰਬੀ ਇਲਾਕੇ ਹੋ ਗਏ, ਮਾਝਾ ਦੁਆਬਾ ਦੇ ਖੇਤਰ ਹੋ ਗਏ, ਬਾਕੀ ਨਾਲ ਲੱਗਦੇ ਹਰਿਆਣਾ, ਰਾਜਸਥਾਨ ਹੋ ਗਿਆ, ਪੱਛਮੀ ਯੂਪੀ, ਦਿੱਲੀ ਦੇ ਕਾਫੀ ਖੇਤਰਾਂ ਵਿੱਚ ਆ ਵੱਡੇ ਪੱਧਰ ਤੇ ਕੁਝ ਖੇਤਰਾਂ ਮੀਂਹ ਜਿਹੜਾ ਪੈ ਸਕਦਾ। ਤੇ ਵੇਖ ਸਕਦੇ ਬਠਿੰਡਾ ਵਿੱਚ ਵੀ ਚਾਂਸ ਹੈਗੇ ਨੇ, ਫਿਰੋਜ਼ਪੁਰ ਤੋਂ ਲੈ ਕੇ ਫਰੀਦਕੋਟ ਹੋ ਗਿਆ, ਮੁਕਤਸਰ, ਫਾਜ਼ਿਲਕਾ, ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ ਤੋਂ ਲੈ ਕੇ ਸੂਰਤਗੜ੍ਹ, ਸੰਗਰੀਆ, ਸਿਰਸਾ, ਹਿਸਾਰ ਦੇ ਖੇਤਰ, ਪਟਿਆਲਾ, ਲੁਧਿਆਣਾ ਤੋਂ ਲੈ ਕੇ ਚੰਡੀਗੜ੍ਹ ਦੇ ਇਲਾਕੇ ਹੋ ਗਏ, ਸਹਾਰਨਪੁਰ ਹੋ ਗਿਆ, ਦਿੱਲੀ ਦੇ ਖੇਤਰ ਹੋ ਗਏ, ਪਾਣੀਪਤ ਤੋਂ ਲੈ ਕੇ ਸੋਨੀਪਤ, ਜੀਂਦ, ਕੁਰੂਕਸ਼ੇਤਰ, ਕੈਥਲ, ਅੰਬਾਲਾ ਹੋ ਗਿਆ, ਅੰਮ੍ਰਿਤਸਰ, ਤਰਨਤਾਰਨ, ਜਲੰਧਰ, ਕਪੂਰਥਲਾ, ਪਠਾਨਕੋਟ, ਗੁਰਦਾਸਪੁਰ ਤੋਂ ਲੈ ਕੇ ਨਵਾਂਸ਼ਹਿਰ, ਰੂਪਨਗਰ, ਫਤਿਹਗੜ੍ਹ ਸਾਹਿਬ, ਯਾਨੀ ਕਿ ਕਾਫੀ ਖੇਤਰਾਂ ਵਿੱਚ ਮੀਂਹ ਜਿਹੜਾ ਦਰਜ ਕੀਤਾ ਜਾ ਸਕਦਾ। ਬਰਨਾਲਾ ਦੇ ਖੇਤਰ ਹੋ ਗਏ ਜਾਂ ਮੋਗਾ ਦੇ ਖੇਤਰ, ਇਹਨਾਂ ਵਿੱਚ ਚਾਂਸ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਕਈ ਖੇਤਰਾਂ ਵਿੱਚ ਪੱਚੀ ਅਗਸਤ ਨੂੰ ਕਾਫੀ ਖੇਤਰਾਂ ਮੀਂਹ ਜਿਹੜਾ ਪੈ ਸਕਦਾ, ਯਾਨੀ ਕਿ ਟੁੱਟਵੇਂ ਤੌਰ ਤੇ ਹੋ ਸਕਦਾ ਜਾਂ ਕਾਫੀ ਖੇਤਰਾਂ ਵਿੱਚ ਪੱਚੀ ਅਗਸਤ ਨੂੰ ਜਿਹੜਾ ਆਪਣਾ ਐਕਟਿਵ ਰਹੇਗਾ, ਠੀਕ ਹੈ, ਜਿਹੜਾ ਕਾਫੀ ਖੇਤਰਾਂ ਵਿੱਚ ਸਿਸਟਮ ਜਿਹੜਾ ਐਕਟਿਵ ਵੇਖਣ ਨੂੰ ਮਿਲ ਸਕਦਾ। ਕਾਫੀ ਖੇਤਰਾਂ ਵਿੱਚ ਹਲਕੇ ਦਰਮਿਆਨੇ, ਕਿਤੇ ਦਰਮਿਆਨੇ ਤੋਂ ਭਾਰੀ ਤੇ ਕੁਝ ਖੇਤਰਾਂ ਭਾਰੀ ਤੋਂ ਅਤੀ ਜਿਹੜਾ ਭਾਰੀ ਮੀਂਹ ਦਰਜ ਕੀਤਾ ਜਾ ਸਕਦਾ।
ਤਾਂ ਉਸ ਤੋਂ ਬਾਅਦ ਸਕਦਾ।
ਛੱਬੀ ਅਗਸਤ ਨੂੰ ਵੇਖ ਸਕਦੇ, ਛੱਬੀ ਸਤਾਈ ਨੂੰ ਵੀ ਆ ਕਾਰਵਾਈਆਂ ਵੇਖਣ ਨੂੰ ਮਿਲ ਸਕਦੀਆਂ। ਸਤਾਈ ਨੂੰ ਹੋ ਸਕਦਾ ਟੁੱਟਵੇਂ ਤੌਰ ਤੇ ਰਹਿ ਸਕਦਾ, ਪਰ ਸਤਾਈ ਨੂੰ ਵੀ ਚਾਂਸ ਬਣ ਰਹੇ ਨੇ। ਪੰਜਾਬ ਦੇ ਤੀਹ ਤੋਂ ਪੈਂਤੀ, ਚਾਲੀ, ਪੰਤਾਲੀ ਪਰਸੈਂਟ ਖੇਤਰ ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ ਦੇ ਕੁਝ ਖੇਤਰਾਂ ਵਿੱਚ ਹਲਕੇ ਦਰਮਿਆਨੇ, ਕਿਤੇ ਦਰਮਿਆਨੇ ਤੋਂ ਭਾਰੀ ਮੀਂਹ ਦੇ ਝੱਟਾਂ ਵੇਖਣ ਨੂੰ ਮਿਲ ਸਕਦਾ। ਪੱਚੀ ਤੇ ਛੱਬੀ ਦੋ ਦਿਨ ਮੇਨ ਰਹਿਣਗੇ। ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ ਆ ਪੱਛਮੀ ਯੂਪੀ, ਦਿੱਲੀ ਦੇ ਕਾਫੀ ਖੇਤਰਾਂ ਵਿੱਚ ਕੁਝ ਖੇਤਰਾਂ ਵਿੱਚ ਹਲਕੇ ਤੋਂ ਦਰਮਿਆਨੇ ਤੇ ਕਿਤੇ ਕਿਣ ਮਿਣ ਤੇ ਕੁਝ ਖੇਤਰਾਂ ਹਲਕੀ ਸੰਘਣੀ ਬੱਦਲਵਾਈ ਦੇ ਨਾਲ ਹਲਕੇ ਤੋਂ ਦਰਮਿਆਨਾ, ਦਰਮਿਆਨੇ ਤੋਂ ਭਾਰੀ ਤੇ ਕਿਤੇ ਕਿਤੇ ਭਾਰੀ ਤੋਂ ਅਤੀ ਜਿਹੜਾ ਭਾਰੀ ਮੀਂਹ ਦਰਜ ਕੀਤਾ ਜਾ ਸਕਦਾ। ਸਤਾਈ ਨੂੰ ਵੀ ਇਸ ਟੁੱਟਵੀਆਂ ਕਾਰਵਾਈਆਂ ਰਹਿ ਸਕਦੀਆਂ। ਅਠਾਈ ਨੂੰ ਵੀ ਟੁੱਟਵੇਂ ਤੌਰ ਤੇ ਮੀਂਹ ਦਰਜ ਕੀਤਾ ਜਾ ਸਕਦਾ। ਉਨੱਤੀ ਤੇ ਅਠਾਈ, ਠੀਕ ਹੈ, ਇਹਨਾਂ ਦੋ ਦਿਨਾਂ ਦੇ ਵਿੱਚ ਇੱਕ ਦਿਨ ਹੋ ਸਕਦਾ ਕਿ ਕਾਫੀ ਖੇਤਰਾਂ ਵਿੱਚ ਚਾਂਸ ਬਣ ਰਹੇ ਨੇ। ਤੀਹ ਨੂੰ ਵੀ ਆ ਚਾਂਸ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ, ਯਾਨੀ ਕਿ ਜਿਹੜੇ ਐਂਡਲੇ ਦਿਨ ਰਹਿ ਗਏ ਨੇ ਅਗਸਤ ਦੇ, ਇਹਨਾਂ ਦਿਨਾਂ ਵਿੱਚ ਦੋ ਜਾਂ ਦੋ ਤੋਂ ਵੱਧ ਵਾਰ ਵੱਡੇ ਪੱਧਰ ਤੇ ਮੀਂਹ ਕਾਫੀ ਖੇਤਰਾਂ ਵਿੱਚ ਪੈ ਸਕਦਾ। ਭਾਵੇਂ ਸਰਹੱਦੀ ਇਲਾਕੇ ਹੋਣ, ਫਿਰੋਜ਼ਪੁਰ ਤੋਂ ਲੈ ਕੇ ਫਰੀਦਕੋਟ ਹੋਵੇ, ਮੁਕਤਸਰ ਹੋਵੇ ਜਾਂ ਅਬੋਹਰ ਹੋਵੇ, ਮਲੋਟ ਹੋਵੇ, ਬਠਿੰਡਾ ਹੋਵੇ, ਮਾਨਸਾ ਹੋਵੇ, ਬਰਨਾਲਾ ਦੇ ਖੇਤਰ, ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ, ਸੂਰਤਗੜ੍ਹ, ਸੰਗਰੀਆ, ਸਿਰਸਾ, ਹਿਸਾਰ ਤੋਂ ਲੈ ਕੇ ਫਤਿਹਾਬਾਦ ਹੋ ਗਿਆ ਜਾਂ ਜੀਂਦ, ਕੁਰੂਕਸ਼ੇਤਰ, ਆਪਣਾ ਪਟਿਆਲਾ, ਸੰਗਰੂਰ ਦੇ ਨਾਲ ਲੱਗਦੇ ਖੇਤਰ ਹੋ ਗਏ, ਫਤਿਹਗੜ੍ਹ ਸਾਹਿਬ, ਮੋਹਾਲੀ ਹੋ ਗਿਆ, ਲੁਧਿਆਣਾ ਹੋ ਗਿਆ, ਨਵਾਂ ਸ਼ਹਿਰ ਹੋ ਗਿਆ, ਰੂਪਨਗਰ ਹੋ ਗਿਆ ਜਾਂ ਹੁਸ਼ਿਆਰਪੁਰ ਹੋ ਗਿਆ, ਪਠਾਨਕੋਟ, ਗੁਰਦਾਸਪੁਰ, ਜਲੰਧਰ, ਕਪੂਰਥਲਾ, ਅੰਮ੍ਰਿਤਸਰ, ਤਰਨਤਾਰਨ ਹੋ ਗਿਆ, ਸਹਾਰਨਪੁਰ ਹੋ ਗਿਆ, ਦਿੱਲੀ ਦੇ ਖੇਤਰ ਹੋ ਗਏ। ਤਾਂ ਬਾਕੀ ਨਾਲ ਲੱਗਦੇ ਹੋਰ ਵੀ ਕਾਫੀ ਖੇਤਰ ਦੋ ਜਾਂ ਦੋ ਵਾਰ ਤੋਂ ਵੱਧ ਜਿਹੜੇ ਮੀਂਹ ਪੈ ਸਕਦੇ ਨੇ। ਕਾਫੀ ਖੇਤਰਾਂ ਨੂੰ ਵੱਡੇ ਪੱਧਰ ਤੇ ਮੀਂਹ ਕਾਫੀ ਵੀ ਪ੍ਰਭਾਵਿਤ ਕਰੇਗਾ। ਤੇਈ ਚੌਵੀ ਨੂੰ ਵੀ ਕਈ ਖੇਤਰਾਂ ਮੀਂਹ ਦਰਜ ਕੀਤਾ ਗਿਆ। ਚੌਵੀ ਅਗਸਤ ਨੂੰ ਵੀ ਕਾਫੀ ਖੇਤਰਾਂ ਵਿੱਚ ਵੱਡੇ ਪੱਧਰ ਤੇ ਹਲਕੇ ਤੋਂ ਦਰਮਿਆਨਾ, ਕਿਤੇ ਦਰਮਿਆਨੇ ਤੋਂ ਭਾਰੀ ਲਗਾਤਾਰ ਤਿੰਨ ਤੋਂ ਚਾਰ, ਚਾਰ ਪੰਜ ਘੰਟੇ ਲਗਾਤਾਰ ਮੀਂਹ ਦਰਜ ਕੀਤਾ ਗਿਆ। ਕਾਫੀ ਜਿਹੜੇ ਵੱਡੇ ਪੱਧਰ ਤੇ ਮੀਂਹ ਕਾਫੀ ਖੇਤਰਾਂ ਨੂੰ ਪ੍ਰਭਾਵਿਤ ਕੀਤਾ। ਤੁਸੀਂ ਕਮੈਂਟ ਕਰ ਜ਼ਰੂਰ ਦੱਸਣਾ ਤੁਹਾਡੇ ਕਿਸ ਤਰ੍ਹਾਂ ਦਾ ਮੌਸਮ ਹੈ ਚੌਵੀ ਅਗਸਤ ਨੂੰ, ਕਿੱਥੇ ਕਿੱਥੇ ਕਿੰਨਾ ਕੁ ਮੀਂਹ ਪੈ ਗਿਆ, ਕਮੈਂਟ ਕਰ ਜ਼ਰੂਰ ਦੱਸਿਆ ਕਰੋ। ਤੇ ਪੱਚੀ ਅਗਸਤ ਨੂੰ ਵੀ ਕਾਫੀ ਖੇਤਰਾਂ ਵਿੱਚ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਪੱਚੀ ਛੱਬੀ ਨੂੰ ਠੀਕ ਹੈ, ਦੋ ਦਿਨਾਂ ਦੇ ਵਿੱਚ ਇੱਕ ਦਿਨ ਹੋ ਸਕਦਾ ਕਾਫੀ ਖੇਤਰਾਂ ਇੱਕ ਦਿਨ ਹੋ ਸਕਦਾ ਥੋੜ੍ਹੇ ਜਿਹੇ ਘੱਟ ਖੇਤਰ ਰਹਿ ਸਕਦੇ। ਬਾਕੀ ਪੱਚੀ ਛੱਬੀ ਨੂੰ ਕਾਫੀ ਖੇਤਰਾਂ ਵਿੱਚ ਮੀਂਹ ਜਿਹੜਾ ਪੈ ਸਕਦਾ, ਹਰੇਕ ਜ਼ਿਲ੍ਹੇ ਤੱਕ ਵੀ ਪਹੁੰਚੇਗਾ, ਕਿਤੇ ਕਿਤੇ ਹਲਕਾ, ਕਿਤੇ ਕਿਤੇ ਦਰਮਿਆਨਾ ਤੇ ਕਿਤੇ ਕਿਤੇ ਭਾਰੀ ਤੇ ਕੁਝ ਖੇਤਰ ਭਾਰੀ ਤੋਂ ਅਤੀ ਭਾਰੀ ਮੀਂਹ ਲਗਾਤਾਰ ਜਿਹੜਾ ਮੀਂਹ ਵੇਖਣ ਨੂੰ ਮਿਲ ਸਕਦਾ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟ ਸੀ। ਬਾਕੀ ਤੁਸੀਂ ਕਿਹੜੇ ਇਲਾਕੇ, ਜ਼ਿਲ੍ਹੇ ਜਾਂ ਪਿੰਡ ਤੋਂ ਇਸ ਵੀਡੀਓ ਨੂੰ ਮੇਰੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਤਾਂ ਜੋ ਆਉਣ ਵਾਲੀ ਨੈਕਸਟ ਅਪਡੇਟ ਤੁਹਾਡੇ ਇਲਾਕੇ, ਤੁਹਾਡੇ ਜ਼ਿਲ੍ਹੇ, ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੀਏ। ਤਾਂ ਵੀਡੀਓ ਨੂੰ ਅੰਤ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ।